Audio Jungle. Audio Jungle.
ਗੁਰੂ ਜੀ, ਤੇ ਤੁਸੀਂ ਕਦੋਂ ਜਾ ਕੇ ਅਮਰੀਕਾ ਤੋਂ ਤੁਸੀਂ ਤੁਹਾਨੂੰ ਵੀ ਵਿਦੇਸ਼ ਕੀਤਾ ਗਿਆ, ਕਿੰਨਾ ਕਰਜ਼ਾ ਚੁੱਕ ਕੇ ਗਏ ਸੀ ਤੇ ਕਿਹੜੇ ਕਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਕਰਜ਼ਾ ਤਾਂ ਜੀ ਪੰਤਾਲੀ ਲੱਖ ਚੱਕ ਕੇ ਗਏ ਜੀ। ਬਾਕੀ ਹੁਣ ਤਾਂ ਪ੍ਰੋਬਲਮ ਹੀ ਨਹੀਂ ਜੀ, ਪੈਸੇ ਵੀ ਭਰਨੇ ਆ, ਇਹ ਵੀ ਟੈਨਸ਼ਨ ਹੈ ਜੀ।
ਇਹ ਜਰਨੀ ਕਿੱਦਾਂ ਸਟਾਰਟ ਹੋਈ ਤੁਹਾਡੀ, ਕਿੱਦਾਂ ਸ਼ੁਰੂਆਤ ਹੋਈ ਤੇ
ਪਹਿਲਾਂ ਮੈਂ ਸ਼ੁਰੂ 'ਚ ਬਾਈ ਜਨਵਰੀ ਨੂੰ ਗਿਆ,
ਕਿਹੜੇ ਸਾਲ?
ਬਾਈ ਚੌਵੀ।
ਠੀਕ ਹੈ।
ਬਾਕੀ ਫਿਰ ਦੁਬਈ ਗਿਆ, ਦੁਬਈ ਤੋਂ ਡੇਢ ਮਹੀਨੇ ਬਾਅਦ ਮੈਂ ਵਾਪਸ ਆ ਗਿਆ ਜੀ। ਫਿਰ ਮੈਨੂੰ ਬੰਬੇ ਤੋਂ ਚਾੜ੍ਹਿਆ ਜੀ ਇਹਨੇ ਸੂਰੀਨੇਮ। ਹੂੰ ਸੂਰੀਨੇਮ ਤੋਂ ਫਿਰ ਅੱਗੇ ਗੱਡੀਆਂ 'ਚ ਗਏ, ਮਸਾਂ ਹੀ ਜਾਈ ਗਈ ਗੱਡੀਆਂ ਕੰਟਰੀ ਬਾਈ ਕੰਟਰੀ।
ਕਿੱਥੇ ਕਿੱਥੇ ਤੱਕ ਤੁਸੀਂ ਗਏ ਜੀ ਦੁਬਈ ਤੋਂ ਅੱਗੇ ਕਿੱਥੇ?
ਦੁਬਈ ਤੋਂ ਤਾਂ ਜੀ ਵਾਪਸ ਆ ਗਿਆ ਜੀ।
ਠੀਕ ਹੈ। ਇਸ ਤੋਂ ਬਾਅਦ ਕਿੱਥੋਂ ਸਟਾਰਟ ਹੋਈ ਜਰਨੀ?
ਫਿਰ ਬੰਬੇ ਤੋਂ ਸਟਾਰਟ ਹੋ ਗਈ ਸੋਲਾਂ ਸਤੰਬਰ ਨੂੰ।
ਏਜੰਟ ਕਿੱਥੇ ਦਾ ਸੀ, ਉਹਨੇ ਕੀ ਭਰੋਸਾ ਦਿੱਤਾ?
ਹੁਣ ਤਾਂ ਬਸ ਇਹੀ ਕਿਹਾ ਸੀ ਮੈਂ ਇੱਕ ਨੰਬਰ 'ਚ ਭੇਜੂ, ਬਾਕੀ ਬਸ ਗਾਹਾਂ ਜਾ ਕੇ ਉਹਨੇ ਡੌਂਕੀ ਸਟਾਰਟ ਕਰਾਤੀ ਜੀ।
ਹੂੰ। ਉਹਦੇ ਨਾਲ ਕਿੰਨੇ ਕੁ ਜਣੇ ਸੀ ਹੋਰ ਇਸ ਤਰ੍ਹਾਂ ਭੀੜ ਪਈ ਹੋਈ ਸੀ, ਤੁਸੀਂ ਭੀੜ ਤੋਂ ਹੋਰ ਕਿੰਨੇ?
ਹੂੰ। ਹੋਰ ਜੀ ਵੈਸੇ ਕੋਈ ਕਿਤੇ ਦਾ ਕੋਈ ਮਤਲਬ ਚਾਰ ਪੰਜ ਜਣੇ ਤਾਂ ਹੈਗੇ ਤੇ ਜੀ, ਗਰੁੱਪ 'ਚ ਪਏ ਸੀ।
ਕਿੰਨਾ ਟਾਈਮ ਤੁਸੀਂ ਡੰਕੀ ਲਗਾ ਕੇ ਉੱਥੇ ਪਹੁੰਚੇ ਅਮਰੀਕਾ?
ਅੱਠ ਮਹੀਨੇ ਜੀ। ਹੂੰ।
ਕਿੰਨਾ ਕੁ ਸਟਰਗਲ ਕਰਨਾ ਪਿਆ, ਕੀ ਕੁਛ ਮੁਸ਼ਕਲ,
ਬਹੁਤ ਜ਼ਿਆਦਾ, ਬਹੁਤ ਮੁਸ਼ਕਿਲ ਜੀ। ਜੰਗ ਮੈਂ ਪਹਿਲਾਂ ਗੱਡੀਆਂ 'ਚ ਬਹੁਤ ਮੁਸ਼ਕਿਲ, ਗੱਡੀ ਦੇ ਚਾਰ ਬੰਦੇ ਜਣਿਆਂ ਦੀ ਬਿਠਾਉਣੇ, ਅੱਠ ਦਸ ਬੰਦੇ ਨਹੀਂ ਗਏ।
ਕੀ ਹੋਇਆ, ਸਟਾਰਟ ਦਾ
ਫਿਰ ਕੱਚੇ ਰਾਹ, ਦੋ ਦੋ ਤਿੰਨ ਤਿੰਨ ਦਿਨ ਇੱਕੇ ਕੰਟਰੀ ਨੂੰ ਕ੍ਰੋਸ ਕਰਨ ਲੱਗ ਗਏ। ਫਿਰ ਅੱਗੇ ਜਾ ਕੇ ਗਾਹਾਂ ਗਾਹਾਂ ਫਿਰ ਐ ਤੁਹਾਡੇ ਬੱਸਾਂ 'ਚ ਕਿਤੇ ਬਸ ਐਂ ਟਰੈਵਲ ਚੱਲੀ ਗਿਆ ਜੀ।
ਖਾਣ ਪੀਣ ਨੂੰ ਕੀ ਮਿਲਦਾ?
ਖਾਣ ਪੀਣ ਨੂੰ ਤਾਂ ਜੀ ਬਸ ਉਹਨਾਂ ਦੀ ਮਰਜ਼ੀ ਤੀ ਜੀ, ਦੇ ਤਾ ਠੀਕ ਆ, ਚੌਲ ਚੂਲ ਜੇ ਦੇ ਦਿੰਦੇ ਤੇ।
ਕਿੰਨਾ ਟਾਈਮ ਕਿੱਦਾਂ ਸਪੈਂਡ ਕੀਤਾ?
ਟਾਈਮ ਤਾਂ ਜੀ ਬਸ ਅਸੀਂ ਕਿਤੇ ਬਿਠਾ ਲਿਆ, ਕਿਤੇ ਮਹੀਨਾ ਬਿਠਾ ਲਿਆ, ਕਿਤੇ ਦਸ ਦਿਨ ਬਿਠਾ ਲਿਆ, ਬਸ ਐਂ ਬਿਠਾ ਬਿਠਾ ਕੇ ਅੱਗੇ ਕੱਢਦੇ ਰਹੇ।
ਸੁਪਨੇ ਜੋ ਤੁਸੀਂ ਇੱਥੋਂ ਸਜਾ ਕੇ ਆਪਣੇ ਗਏ ਸੀ, ਹੁਣ ਉਹ ਚਕਨਾਚੂਰ ਹੋ ਗਏ, ਕੀ ਕਹਿਣਾ?
ਬਸ ਜੀ ਹੁਣ ਤਾਂ ਬਰਬਾਦੀ ਹੋ ਗਈ ਜੀ, ਹੁਣ ਤਾਂ ਕੁਛ ਰਿਹਾ ਹੀ ਨਹੀਂ ਜੀ ਸਾਰਾ ਕੁਝ।
ਕਿੰਨੇ ਜਾਣੇ ਸੀ ਤੁਹਾਨੂੰ ਬਣਾਉਣ ਦੇ ਪੈਸੇ ਦੇ?
ਅਸੀਂ ਐਂ ਤਾਂ ਜੀ ਹੁਣ ਜਗ੍ਹਾ ਜਗ੍ਹਾ ਤੋਂ ਇਕੱਠੇ ਕਰਕੇ ਪੰਦਰਾਂ ਵੀਹ ਜਣੇ ਤਾਂ ਕਰੇ ਦਿੰਦੇ ਤੇ ਫਿਰ ਅੱਗੇ ਤੋਰ ਦਿੰਦੇ ਜੀ।
ਗਰੁੱਪ 'ਚ ਧੋ ਕੇ
ਹਾਂਜੀ ਵੀਰੇ।
ਤੁਹਾਡਾ ਜਿਹੜਾ ਜਿਹੜਾ ਏਜੰਟ ਪਿੱਛੇ ਦਾ ਸੀ, ਕੀ ਨਾਮ ਸੀ, ਕਿੰਨੇ ਪੈਸੇ ਦਾ ਕੈਸ਼ ਲਿਆ ਜਾਂ ਚੈੱਕ?
ਕੁਛ ਤਾਂ ਉਹਨੂੰ ਪੈਸੇ ਦਿੱਤੇ ਜੀ, ਕੁਛ ਆਹ ਅਕਾਊਂਟ 'ਚ ਪੈਸੇ ਪਾਏ ਜੀ ਉਹਦੇ।
ਕਿੰਨ
ਏਜੰਟ ਏਜੰਟ ਦਿੱਲੀ ਦਾ ਸੀ ਜੀ, ਅਨਿਲ ਬੱਤਰਾ ਨਾਮ ਸੀ ਉਹਦਾ। ਹੂੰ।
ਤੇ ਤੁਸੀਂ ਫਿਰ ਅੱਠ ਮਹੀਨੇ ਦਾ ਤੁਸੀਂ ਤੁਹਾਡੇ ਇਸੇ ਤਰ੍ਹਾਂ ਵੇਸਟ ਹੋ ਗਏ। ਫਿਰ ਅਮਰੀਕਾ ਤੁਸੀਂ ਕਦੋਂ, ਕਿੰਨੇ ਦਿਨ ਹੋ ਗਏ ਉੱਥੇ, ਫਿਰ ਕਿਵੇਂ ਤੁਹਾਨੂੰ ਚੱਕ ਕੇ ਲਿਆਏ ਉੱਥੋਂ, ਜਿਹੜਾ ਹੈਗਾ ਕੀ ਕਹਿ ਕੇ ਤੁਹਾਨੂੰ ਲੈ ਕੇ ਗਏ?
ਉੱਥੇ ਅਮਰੀਕਾ ਦਾ ਜੀ ਅਸੀਂ ਫਿਰ ਪਹਿਲਾਂ ਸਾਨੂੰ can can ਬਿਠਾ ਕੇ ਰੱਖਿਆ ਦਸ ਦਿਨ। ਉਹ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਫਲੈਟ ਕਰਾਈ ਡੁਪਲੀਕੇਟ ਦੀ I D ਬਣਾ ਕੇ, ਫਿਰ ਤੇਜ਼ਬਾਨਾ ਲੈ ਗਏ ਸਾਨੂੰ। ਤੇਜ਼ਬਾਨਾ ਚੌਵੀ ਤਰੀਕ ਨੂੰ ਟੱਪੇ ਜੀ ਅੰਦਰ। ਬਸ ਉੱਥੇ ਅਸੀਂ ਵੇਟ ਕਰੀ, ਉਹ ਪਟਵਾਰੀ ਵਾਲੇ ਆ ਗਏ, ਸਾਨੂੰ ਅਰੈਸਟ ਕਰਕੇ ਲੈ ਗਏ।
ਉੱਥੇ ਕਿੰਨੇ ਦਿਨ ਰਹੇ?
ਉੱਥੇ ਅਸੀਂ ਨੌ ਦਿਨ ਰਹੇ।
ਜ਼ਬਰਦਸਤੀ?
ਹਾਂ ਜੀ, ਨੌ ਦਿਨ ਸਾਨੂੰ ਬਹੁਤ ਔਖਾ ਰਹੇ ਜੀ ਉੱਥੇ ਅਸੀਂ।
ਕਿਵੇਂ ਸਰਵਾਈਵ ਕੀਤਾ?
ਬਸ ਐਂ ਚਿਪਸ ਚੁਪਸ ਦੇ ਦਿੰਦੇ ਖਾਣ ਨੂੰ, ਬਾਕੀ ਮਾੜਾ ਮੋਟਾ ਫਰੂਟੀ ਫਰਾਟੀ ਦੇਤੀ। ਕੱਪੜੇ ਦਾ ਸਿੰਗਲ ਤੇ ਕੋਈ ਮੋਟਾ ਕੱਪੜਾ ਨਹੀਂ ਦਿੱਤਾ ਪਾਉਣ ਸਾਨੂੰ। ਏ ਸੀ ਫੁੱਲ ਛੱਡ ਦਿੰਦੇ ਤੇ ਉਹ ਵੀ ਉਹ ਫੋਇਲ ਪੇਪਰ ਵੀ ਹੁੰਦੇ ਨੇ, ਉਹੀ ਦਿੰਦੇ ਤੇ ਸਾਨੂੰ ਬਸ ਵਾਲੇ ਲੈਣ ਨੂੰ। ਬਸ ਘੰਟਾ ਪੈ ਗਿਆ ਜਦੇ ਆ ਗਏ, ਕਦੇ ਨੰਬਰ ਚੈੱਕ ਕਰਾਓ ਜੀ, ਕਦੇ ਸਫਾਈ ਕਰਨੀ, ਪੂਰੀ ਪੂਰੀ ਐਂ ਟੌਰਚਰ ਕਰਿਆ ਉਹਨਾਂ ਨੇ, ਪੈਣ ਨਹੀਂ ਦਿੱਤਾ। ਤੇ ਹਾਂ, ਟੌਰਚਰ ਕਰਦੇ ਰਹੇ।
ਅੱਠ ਨੌ ਦਿਨ ਕਿੰਨੇ ਟੌਰਚਰ ਕਰਦੇ?
ਜਿਹੜੇ ਜੰਗਲ 'ਚ ਲੰਘ ਕੇ ਗਏ, ਉਹ ਕਿੰਨਾ ਕੁ ਮੁਸ਼ਕਲ?
ਉਹ ਤਾਂ ਬਹੁਤ ਮੁਸ਼ਕਿਲ ਆ ਜੀ।
ਕਿਵੇਂ ਕਿਵੇਂ ਗਏ?
ਮੈਂ ਉੱਥੋਂ ਪੈਦਲ ਹੀ ਚੱਲ ਪਏ ਜੀ। ਪਹਿਲਾਂ ਕਿਸ਼ਤੀ ਲੱਗੀ ਸਾਡੀ ਪੂਰਗਾਨਾ ਤੋਂ, ਕਿਸ਼ਤੀ ਰਾਹੀਂ ਗਏ, ਫਿਰ ਉੱਥੋਂ ਅਸੀਂ ਪੈਦਲ ਹੋ ਗਏ ਜੀ। ਵਿੱਚੇ ਜੰਗਲਾਂ ਦੇ, ਪਹਾੜਾਂ ਦੇ, ਨਦੀਆਂ ਪਾਰ ਕਰਕੇ ਡਿੱਗਦੇ ਢਹਿੰਦੇ ਜਾਈ ਗਏ ਭੁੱਖ ਭਾਣੇ।
ਕਿੰਨੇ ਕਿੰਨੇ ਦਿਨ ਭੁੱਖੇ ਰਹੇ ਤੁਸੀਂ?
ਕਦੇ ਤਿੰਨ ਦਿਨ, ਕਦੇ ਚਾਰ ਦਿਨ ਅਸੀਂ ਲੋਟੇ ਰਹੇ। ਜੰਗਲਾਂ 'ਚ ਤਾਂ ਕੁਛ ਮਿਲਿਆ ਨਹੀਂ ਜੀ ਖਾਣ।
ਕੋਈ ਮਰ ਵੀ ਗਿਆ ਹੋਊਗਾ ਇਸ ਤਰ੍ਹਾਂ ਮਤਲਬ ਕਰਦੇ ਕਰਦੇ, ਕਿਸ ਤਰ੍ਹਾਂ ਇੰਸੀਡੈਂਟ ਤੇ?
ਹੂੰ। ਹਾਂ, ਸੁਣਿਆ ਤਾਂ ਹੈਗਾ ਜੀ ਸਾਨੇ ਵੀ ਹਾਂ ਮਰੇ ਨੇ, ਪਰ ਸਾਨੂੰ ਕੋਈ ਲਾਸ਼ ਲੂਸ਼ ਵਗੈਰਾ ਨਹੀਂ ਕੋਈ। ਹੂੰ।
ਜਿਹੜੇ ਤੁਸੀਂ ਪੰਤਾਲੀ ਲੱਖ ਦੀ ਗੱਲ ਕਰਦੇ ਹੋ, ਉਹ ਕਿਵੇਂ ਤੁਸੀਂ ਸਾਰਾ ਅਰੇਂਜ ਕਰਦੇ?
ਮੈਂ ਘਰ ਤੇ ਲੋਨ ਲਿੱਤਾ ਜੀ, ਸਾਢੇ ਪੰਦਰਾਂ ਲੱਖ ਦਾ ਲੋਨ ਲਿੱਤਾ ਜੀ। ਬਾਕੀ ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰੇ ਜੀ, ਕੁਛ ਗਹਿਣੇ ਗੁਹਣੇ ਤੇ ਉਹ ਵੇਚੇ, ਬਸ ਐਂ ਕਰਕੇ ਪੈਸੇ।
ਜ਼ਮੀਨ ਵੀ ਵਿਕੀ ਹੈ ਕਿੰਨੀ?
ਜ਼ਮੀਨ ਤਿੰਨ ਵਿੱਘੇ ਜ਼ਮੀਨ ਦੀ ਹੋ ਗਈ।
ਤੇ ਤੁਹਾਡੇ ਕੋਲ ਤਾਂ ਇਹੀ ਬੰਦੀ ਸੀ।
ਹਾਂ ਜੀ, ਉਹੀ ਤੀ ਜੀ।
ਤੇ ਕਿਸ ਜਿਹੜੇ ਹੈਗੇ ਮਕਸਦ ਨੂੰ ਲੈ ਕੇ ਤੁਸੀਂ ਉੱਥੇ ਗਏ ਸੀ?
ਬਸ ਆਹੀ ਬੱਚਿਆਂ ਦੇ ਭਵਿੱਖ ਬਾਰੇ ਵੀ ਹਾਂ ਵੀ ਇਹਨਾਂ ਦਾ ਇੱਥੇ ਹੀ ਚੱਲ ਕੰਮ ਤੋਰ ਦਿਓ। ਮੈਂ ਤਾਂ ਪਹਿਲਾਂ ਹੀ ਮੈਂ ਬਾਹਰ ਰਿਹਾ ਜੀ ਦਸ ਸਾਲ, ਉੱਥੇ ਲੀਗਲ ਤਰੀਕੇ ਨਾਲ ਮੈਂ ਵਰਕ ਪਰਮਿਟ 'ਤੇ ਰਿਹਾ। ਆ ਕੇ ਫਿਰ ਮੈਂ ਚੱਲ ਕੰਮ ਤੋਰ ਲਿਆ, ਫਿਰ ਮੇਰਾ ਸਰਿਆ ਨਹੀਂ ਗਿਆ ਜੀ, ਬੱਚਿਆਂ ਦਾ ਫਿਊਚਰ ਵਾਸਤੇ ਮੈਨੂੰ ਫੇਰ ਤੋਂ ਕਦਮ ਚੱਕਣਾ ਪਿਆ ਜੀ।
ਬੱਚੇ ਕੀ ਕਰਦੇ?
ਬੱਚੇ ਸਟੱਡੀ ਕਰਦੇ ਨੇ, ਇੱਕ ਛੇਵੀਂ ਕਲਾਸ 'ਚ ਜੀ, ਇੱਕ ਗਿਆਰ੍ਹਵੀਂ 'ਚ।
ਕਿਹੜੀ ਕਿਹੜੀ? ਤੇ ਬੱਚਿਆਂ ਦੇ ਭਵਿੱਖ ਲਈ ਤੁਸੀਂ ਗਏ ਸੀ।
ਹਾਂ ਜੀ।
ਤੇ ਜਦੋਂ ਤੁਹਾਨੂੰ ਉੱਥੇ ਡਿਪੋਰਟ ਕੀਤਾ ਤੇ ਫਿਰ ਕਿਵੇਂ ਤੁਹਾਨੂੰ ਲੈ ਕੇ ਗਏ, ਕਿੰਨੇ ਬੰਦੇ ਸੀਗੇ?
ਸਾਨੂੰ ਇੱਕ ਸੌ ਚਾਰ ਬੰਦਿਆਂ ਨੂੰ ਰਿਪੋਰਟ ਕਰਿਆ ਜੀ। ਬਸ ਸਾਨੂੰ ਉੱਥੋਂ ਪਹਿਲਾਂ ਹੱਥਕੜੀਆਂ ਲਾ ਕੇ ਸਾਡੇ ਹੱਥਾਂ ਪੈਰਾਂ ਦੇ ਉੱਥੇ ਲੈ ਗਏ, ਫਿਰ ਬੱਸ 'ਚ ਬਿਠਾ ਕੇ ਸਾਨੂੰ ਬੱਸ 'ਚੋਂ ਫਿਰ ਸਾਨੂੰ ਹਨੇਰੇ ਹਨੇਰੇ 'ਚ ਲੈ ਕੇ ਗਏ। ਫਿਰ ਸਾਨੂੰ ਅੱਗੇ ਆਹ ਜਿਹੜਾ ਏਅਰਫੋਰਸ ਦਾ ਜਹਾਜ਼ ਹੁੰਦਾ ਉਹ 'ਚ ਲੈ ਗਏ। ਸਾਨੂੰ ਐਂ ਤੇ ਵੀ ਚੱਲ ਛੱਡਣਗੇ, ਵੀ ਚੱਲ ਦੂਰ ਆ, ਵੀ ਅੱਗੇ ਜਾ ਕੇ ਛੱਡ ਦੇਣਗੇ, ਵੀ ਚੱਲ ਦੋ ਘੰਟੇ ਲ- ਨਿਕਲੇ, ਤਿੰਨ ਨਿਕਲੇ, ਫਿਰ ਸਾਡੀ ਆਸ ਟੁੱਟ ਗਈ ਜੀ। ਬਸ ਫਿਰ ਉਸ ਤੋਂ ਬਾਅਦ ਤਾਂ ਨਮੋਸ਼ੀ ਆਈ ਰਹੀ।
ਅੰਮ੍ਰਿਤਸਰ ਕਦੋਂ ਪਹੁੰਚੇ ਤੁਸੀਂ?
ਅਸੀਂ ਦੋ ਢਾਈ ਕੁ ਵਜੇ ਪਹੁੰਚ ਗਏ ਉੱਥੇ।
ਘਰੇ ਆਪਣੇ ਨਾਭੇ ਘਰੇ ਕਦੋਂ ਪਹੁੰਚੇ?
ਨਾਭੇ ਸੀ ਗਿਆਰਾਂ ਕੁ ਵਜੇ, ਸਾਢੇ ਕੁ ਗਿਆਰਾਂ ਵਜੇ।
ਹੂੰ
ਹੁਣ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੁਸੀਂ?
ਬਸ ਮੰਗ ਕੀ ਕਰੀਏ ਜੀ, ਕੋਈ ਆਸ ਤਾਂ ਹੈ ਨਹੀਂ ਕੁਛ ਬਣੂਗਾ ਜੀ।
ਹੂੰ
ਜੇ ਪਹਿਲਾਂ ਹੀ ਆਸ ਹੁੰਦੀ ਕਾਹਨੂੰ ਜਾਂਦੀ।
ਇੰਨੇ ਪੈਸੇ ਵੀ ਲਾ ਕੇ, ਸਾਰੀ ਜਿਹੜੀ ਪੂੰਜੀ ਵਰਤੀ, ਕਰਜ਼ਾ ਚੱਕ ਕੇ ਘਰ ਗਹਿਣੇ, ਇੱਕ ਤਰ੍ਹਾਂ ਗਹਿਣੇ ਰੱਖਿਆ ਗਿਆ, ਘਰ ਗਹਿਣੇ ਲੱਗ ਗਏ।
ਹਾਂ ਹਾਂ ਜੀ, ਗਹਿਣੇ ਹੀ ਕਰਤਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਹੁਣ ਕੀ ਕਹੀਏ ਜੀ, ਬਸ ਬਰਬਾਦੀ ਹੋ ਗਈ।
ਹੂੰ।
ਬਸ ਹੁਣ ਕੋਈ ਹੱਲੇ ਨਹੀਂ ਹੈਗਾ ਜੀ, ਕੀ ਕਰੀਏ ਹੁਣ।
ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਹੁਣ ਮੈਨੂੰ ਤਾਂ ਕੋਈ ਆਸ ਹੈ ਨਹੀਂ ਜੀ, ਪਹਿਲਾਂ ਹੀ ਹੁੰਦਾ ਸਰਕਾਰ ਕਰਦੀ ਹੁੰਦੀ ਕਾਹਨੂੰ ਕਦਮ ਫੜਦੇ ਜੀ।
ਤੇ ਹੁਣ ਕੀ ਕੁਛ ਚੱਲ ਰਿਹਾ ਹੈ?
ਹੁਣ ਤਾਂ ਜੀ ਬਸ ਹੁਣ ਤਾਂ ਦਿਮਾਗ ਖਰਾਬ ਹੋਇਆ ਬਈ, ਹਲੇ ਕੁਛ ਨਹੀਂ ਸੋਚ ਸਕਦਾ, ਘੁੰਮੀ ਜਾਂਦਾ ਦਿਮਾਗ।
ਹੁਣ ਤਾਂ ਇਹ ਤੁਸੀਂ ਵੀ ਕਰਜ਼ਾ ਕਰਜ਼ਾ ਕਿਵੇਂ
ਹਾਂ ਬਸ ਉਹੀ ਸੋਚੀ ਜਾਂਦੇ ਆ, ਦਿਮਾਗ ਖਰਾਬ ਹੋਈ ਜਾਂਦਾ ਜੀ ਸੋਚ ਸੋਚ ਕੇ ਵੀ ਕੀ ਕੀ ਕਰਾਂਗੇ, ਕਿਵੇਂ ਕਰਾਂਗੇ।
ਹੂੰ। ਤਾਂ ਕੀ ਲੱਗਦਾ ਜਿਵੇਂ ਸਰਕਾਰ ਕਿਸਾਨਾਂ ਦਾ ਕਰਜ਼ਾ ਤਾਂ ਮਾਫ਼ ਕਰੇ ਦਿੰਦੀ ਹੈ, ਤੁਹਾਡਾ ਵੀ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ। ਜਦ ਹੁਣ ਮੋਦੀ ਸਰਕਾਰ ਨੇ ਬੁਲਾਇਆ ਫਿਰ ਉਹ ਹੱਲ ਵੀ ਕਰੇਗੀ ਸਾਡੇ। ਜਦੋਂ ਉਹਨਾਂ ਨੇ ਪੈਸਾ ਉਹਨੂੰ ਉਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਨੇ ਰੁਪਈਆ ਰੁਪਈਆ। ਉਹ ਫਿਰ ਹੱਲ ਵੀ ਸੋਚੇ, ਰੁਜ਼ਗਾਰ ਦੇਵੇ ਆਦਮੀ, ਜਾਂ ਕੋਈ ਪੈਸਿਆਂ ਦਾ ਹੱਲ ਕਰੇ।
ਵੀਰਪਾਲ ਕੌਰ।
ਵੀਰਪਾਲ ਜੀ, ਅੱਠ ਮਹੀਨੇ ਜਿਹੜਾ ਹੈਗਾ ਤੁਹਾਡਾ ਪਤੀ ਬਾਹਰ ਰਿਹਾ, ਜੰਗਲਾਂ ਵਿੱਚ ਰਿਹਾ ਤੇ ਅਜੇ ਨੌ ਕੁ ਦਿਨ ਹੋਏ ਸੀ ਅਮਰੀਕਾ ਵਿੱਚ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਮੁਸ਼ਕਲ ਆਈ ਤੁਹਾਨੂੰ?
ਕਦੋਂ ਤੁਹਾਡੀ ਇਹਨਾਂ ਨਾਲ ਗੱਲ ਕਦੋਂ ਹੋਈ?
ਤੇਈ ਤੇਈ ਤਰੀਕ ਨੂੰ ਹੋਈ ਸੀਗੀ, ਤੇਈ ਚੌਵੀ ਨੂੰ, ਉਸ ਤੋਂ ਬਾਅਦ ਨਹੀਂ ਹੋਈ ਹੈਗੀ।
ਤੇ ਜਨਵਰੀ ਤੇ ਹੀ।
ਹਾਂਜੀ।
ਕੀ ਗੱਲ ਹੋਈ ਸੀ?
ਕੁਛ ਨਹੀਂ, ਬਸ ਐਵੇਂ ਹੀ ਦੱਸਿਆ ਸੀਗਾ ਵੀ ਮੈਂ ਲੰਘੂਗਾ ਅੱਜ ਵੀ, ਉਸ ਤੋਂ ਬਾਅਦ ਪਤਾ ਨਹੀਂ ਵੀ ਮਹੀਨਾ ਨਾ ਗੱਲ ਹੋਵੇ, ਕਿੰਨੇ ਦਿਨ ਵੀ ਨਾ ਹੋਵੇ, ਵੀ ਸੋਚ ਨਾ ਕਰਿਓ। ਹੋਰ ਨਹੀਂ ਗੱਲ ਹੋਈ, ਉਸ ਤੋਂ ਬਾਅਦ ਨਹੀਂ ਫੋਨ ਆਇਆ ਕੋਈ ਵੀ।
ਫਿਰ ਤੁਹਾਡੀ ਹੂੰ
ਰਾਤ ਆਏ ਨੇ ਬਸ ਸਾਢੇ ਗਿਆਰਾਂ ਵਜੇ, ਸਾਡੇ ਕੋਲ ਨਹੀਂ ਆਏ ਹੈਗੇ, ਆਪਣੇ ਭਾਈ ਕੋਲ ਚਲੇ ਗਏ ਤੇ ਉੱਧਰ। ਸਾਡੇ ਲਵੇ ਤਾਂ ਸਵੇਰੇ ਹੀ ਆਏ ਨੇ, ਸਵੇਰੇ ਪਤਾ ਲੱਗਿਆ ਸਾਨੂੰ।
ਫਿਰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਫਿਰ ਜਿਹੜਾ ਹੈਗਾ ਕਰਜ਼ਾ ਚੱਕ ਕੇ, ਤੁਹਾਨੂੰ ਆਸ ਸੀ ਵੀ ਜਿਹੜਾ ਹੈਗਾ ਪਰਵਰਿਸ਼ ਹੋਊਗੀ ਬੱਚਿਆਂ ਦੀ ਵਧੀਆ, ਹੁਣ ਕਰਜ਼ਾ ਵੀ ਚੜ੍ਹ ਗਿਆ ਤੇ ਇਹ ਡਿਪੋਰਟ ਵੀ ਕਰਤੇ, ਅਹ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ।
ਹੁਣ ਇਹ ਸਾਰਾ ਤਾਂ ਹੀ ਕਹਿੰਦੇ ਨੇ ਮੋਦੀ ਨੇ ਕਰਿਆ ਜੀ। ਹੁਣ ਫਿਰ ਮੋਦੀ ਫਿਰ ਜਾਂ ਤਾਂ ਸਾਨੂੰ ਖਰਚਾ ਵੀ ਦਵਾਵੇ। ਹੁਣ ਸਾਡਾ ਤਾਂ ਇੰਨਾ ਨੁਕਸਾਨ ਹੋ ਗਿਆ, ਸਾਡੇ ਲਈ ਤਾਂ ਕੁਛ ਵੀ ਨਹੀਂ ਬਚਿਆ ਹੈਗਾ। ਹੁਣ ਅੱਗੇ ਮੇਰੇ ਦੋ ਜਵਾਕ ਨੇ, ਅਸੀਂ ਕਿੱਥੋਂ ਕਰਾਂਗੇ?
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਤੇ ਸਾਡਾ ਜਿਹੜਾ ਖਰਚਾ ਹੋਇਆ ਸਾਨੂੰ ਉਹ ਮਿਲਣਾ ਚਾਹੀਦਾ ਜੀ। ਨਹੀਂ ਮੇਰੇ ਜਵਾਕ ਨੂੰ ਕਿਸੇ ਨੂੰ ਨੌਕਰੀ ਦੇਣ, ਕੁਛ ਤਾਂ ਕਰਨ, ਕੁਛ ਵੀ ਨਹੀਂ ਕਰਦੇ ਹੈਗੇ। ਸੋਚਿਆ ਸੀ ਵੀ ਚੱਲ ਸੈੱਟ ਹੋ ਜਾਣਗੇ ਸਾਡੇ ਜਵਾਕ, ਨਹੀਂ ਜਾਣਗੇ ਬਾਹਰ, ਇੱਥੇ ਹੀ ਰਹਿਣਗੇ।
ਤੁਸੀਂ ਅੱਠ ਮਹੀਨੇ ਫਿਰ ਕਿੰਨੇ ਕੱਢੇ ਆ ਇੱਥੇ ਘਰ?
ਬਹੁਤ ਔਖੇ ਕੱਢੇ ਨੇ ਵੀਰ ਜੀ। ਘਰੇ ਕਈ ਵਾਰੀ ਸੌਦਾ ਵੀ ਨਹੀਂ ਹੁੰਦਾ ਸੀਗਾ ਸਾਡੇ ਨਾ, ਜਵਾਕਾਂ ਦੀ ਫੀਸ ਭਰੀ ਜਾਂਦੀ ਹੈ, ਹੁਣ ਵੀ ਨਹੀਂ ਭਰੀ, ਹਲੇ ਵੀ ਖੜੀ ਹੈਗੀ। ਆਸ ਤੇ ਬੈਠੇ ਤੇ ਵੀ ਚੱਲ ਹੁਣ ਪਹੁੰਚ ਜੂ, ਹੁਣ ਪਹੁੰਚ ਜੂ। ਏਜੰਟ ਨੇ ਤਾਂ ਇੱਕ ਮਹੀਨੇ ਦਾ ਕਿਹਾ ਸੀ ਵੀ ਮਹੀਨੇ 'ਚ ਪਹੁੰਚਾ ਦੂੰਗਾ ਮੈਂ, ਫਿਰ ਵੀ ਨੌ ਮਹੀਨੇ ਅੱਠ ਮਹੀਨੇ ਲਾ ਤੇ। ਨੌ ਮਹੀਨੇ ਬਾਅਦ ਉਹਨਾਂ ਨੇ ਤਾਂ ਬਸ ਇੱਕ ਉਹ ਕਰਿਆ ਆਪਣਾ ਵੀ ਹਾਂ ਚੱਲ ਮੈਂ ਤਾਂ ਟਪਾ ਤਾ। ਉਹਨਾਂ ਨੂੰ ਪਹਿਲਾਂ ਹੀ ਕਹਿ ਰਹੇ ਸੀਗੇ ਵੀ ਨਹੀਂ ਜਾਣਾ, ਬਾਅਦ 'ਚ ਨਹੀਂ ਜਾਣਾ ਹੈਗਾ। ਜਦ ਤੱਕ ਕਹਿੰਦਾ ਸੀ ਮੈਂ ਪੰਦਰਾਂ ਦਿਨਾਂ 'ਚ ਪਹੁੰਚਾ ਦੂੰਗਾ, ਇੱਕ ਮਹੀਨੇ 'ਚ ਪਹੁੰਚਾ ਦੂੰਗਾ।
ਏਜੰਟ ਤੋਂ ਵੀ ਸਾਰੀ ਕਾਰਵਾਈ ਹੋਣੀ ਚਾਹੀਦੀ ਕੁਛ ਤਰ੍ਹਾਂ ਦੀ।
ਹਾਂਜੀ, ਹੋਣੀ ਚਾਹੀਦੀ ਹੈ ਜੀ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਕਈ ਬਰਬਾਦ ਹੋ ਗਏ ਜਦ ਕੋਈ ਤਾਂ ਕੁਛ ਨਹੀਂ ਆਉਂਦਾ ਜੀ। ਅੱਠ ਮਹੀਨੇ ਹੋ ਗਏ ਘਰੋਂ ਗਏ। ਨਾ ਕੋਈ ਗੱਲ ਹੁੰਦੀ ਸੀ ਚੱਜ ਨਾਲ। ਕਹਿੰਦੇ ਇੱਕ ਮਹੀਨੇ ਚ ਪਹੁੰਚ ਜੂਗਾ ਜੀ। ਰੋਟੀ ਪਾਣੀ ਤੋਂ ਸਾਰਾ ਉਹ ਗਹਿਣੇ ਦੀ ਕੋਈ ਹੈ, ਕੁਛ ਨਹੀਂ ਰਹਿਣਾ ਲੋਕਾਂ ਨੂੰ। ਤੇ ਇਹ ਮੰਗ ਕਰਦੇ ਆ ਜੀ, ਜੋ ਸਾਡਾ ਉਹ ਹੋਇਆ ਸਾਨੂੰ ਮਿਲਣਾ ਚਾਹੀਦਾ।
ਤੁਹਾਨੂੰ ਤਾਂ ਕਾਫੀ ਉਮੀਦਾਂ ਤੀਆਂ ਵੀ ਜਿਹੜਾ ਹੈਗਾ ਉੱਥੇ ਚਲਾ ਜਾਊਗਾ, ਸਾਡੀ ਪਰਵਰਿਸ਼ ਉਹ ਬੱਚਿਆਂ ਦੀ ਵੀ ਹੋਊਗੀ।
ਬਹੁਤ ਹੀ। ਹਾਂਜੀ, ਪਰ ਵੀ ਗਹਿਣੇ ਰੱਖਤਾ ਜੀ, ਵੀ ਜਾਊਗਾ ਕੁਛ ਬਣੂਗਾ ਜਵਾਕਾਂ ਦਾ, ਗਾਹਾਂ ਬੱਚਿਆਂ ਦਾ ਵੀ ਸੋਚਿਆ, ਬਹੁਤ ਕੁਛ ਸੋਚਿਆ ਸੀ। ਤਾਂ ਰੋਟੀ ਤੋਂ ਵੀ ਮਜ਼ਾ ਮਜਾਜ ਹੋਏ ਪਿਆ।
ਫਿਰ ਅੱਠ ਮਹੀਨੇ ਫਿਰ ਤੁਹਾਡਾ ਵੀ ਜਿਹੜਾ ਹੈ ਘਰ ਦਾ ਗੁਜ਼ਾਰਾ ਮੁਸ਼ਕਿਲ ਹੋ ਗਿਆ ਹੋਣਾ, ਕਿਉਂ ਇਹਨਾਂ ਦੇ ਸਿਰ ਤੇ ਤੇ ਘਰ।
ਮੁਸ਼ਕਲ ਹੋ ਗਿਆ ਜੀ।
ਉਹ
ਮਸਾਂ ਟਾਈਮ ਪਾਸ ਕਰਦੇ ਆ ਜੀ। ਰੋਟੀ ਤੋਂ ਵੀ ਇੱਕ ਟਾਈਮ ਰੋਟੀ ਖਾ ਲੈਂਦੇ ਤੇ ਦੋ ਟਾਈਮ ਭੁੱਖੇ ਰਹੇ।
ਤੇ ਤੁਹਾਡਾ ਜਮਾਈ ਆ, ਇਹਨਾਂ ਦੇ ਮਾਤਾ ਪਿਤਾ ਵੀ ਨਹੀਂ ਹੈਗੇ, ਇਹ ਵੀ ਐਕਸਪਾਇਰ ਹੋ ਚੁੱਕੇ ਨੇ।
ਅਜੇ ਉਹ ਤਾਂ ਬਹੁਤ ਟਾਈਮ ਹੋ ਗਿਆ ਜੀ।
ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕੀ ਮੰਗ ਕਰਦੇ
ਇਹਨਾਂ ਦਾ ਡੈਡੀ ਵੀ ਨਹੀਂ ਹੈਗਾ ਜੀ, ਮੈਂ ਹੀ ਆ ਇਕੱਲੀ ਬਸ, ਉਹ ਵੀ ਕੱਦੇ ਦੇ ਹੋਏ ਹੋਏ ਹੋਏ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਸਾਡਾ ਜੋ ਉਹ ਹੋਇਆ ਵੀ ਸਾਨੂੰ ਉਹ ਹੋਣਾ ਚਾਹੀਦਾ, ਬੱਚਿਆਂ ਦੇ ਰੋਟੀ ਦਾ ਹੀਲਾ ਹੋਣਾ ਚਾਹੀਦਾ।
ਹੁਣ ਤਾਂ ਕਿਸੇ ਨੂੰ ਮੰਗਣ ਜੋਗਰੇ ਵੀ ਨਹੀਂ ਜੀ, ਅਸੀਂ ਤਾਂ ਸਾਰਾ ਕੁਝ ਉਹ ਕਰਕੇ ਲੈ ਕੇ ਸਾਰਾ ਕੁਝ ਉਹ ਕਰਤਾ। ਚੱਲ ਜਾਊਗਾ ਦੋ ਪੈਸੇ ਕਮਾ ਕੇ, ਸਾਨੂੰ ਕੋਈ ਉਮੀਦ ਹੈਗੀ ਸੀ ਵੀ ਕੁਛ ਕਰ ਲਾਂਗੇ, ਜਿਹੜਾ ਹੈਗਾ ਸੀ ਸਾਰਾ ਕੁਛ ਲਾਤਾ ਜੀ ਅਸੀਂ ਤਾਂ।